ਦੋਸਤੋ ਨਮਸਕਾਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਸਾਡੇ ਪੁਰਾਣੇ ਸਾਥੀ ਤੇ ਪਰਮ ਮਿੱਤਰ ਔਰ ਵੱਖ-ਵੱਖ ਸਮਾਜਿਕ ਸੰਸਥਾਵਾਂ ਦੇ ਨਾਲ ਜੁੜੇ ਹੋਏ ਸਾਡੇ ਖਾਸ ਦੋਸਤ ਸਰਦਾਰ ਗੁਰਵਿੰਦਰ ਸਿੰਘ ਜੀ। ਗੁਰਵਿੰਦਰ ਜੀ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਕੀਮਤੀ ਕੇਸਰ ਜੀ, ਤੁਸੀਂ ਮੈਨੂੰ ਆਪਣੇ ਇਸ ਸਥਾਨ ਤੇ ਬੁਲਾ ਕੇ ਮੇਰੇ ਨਾਲ ਗੱਲਬਾਤ ਦੇ ਲਈ ਮੈਨੂੰ ਸੱਦਾ ਦਿੱਤਾ। ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਸਾਰੇ ਸੱਜਣ ਨੇ, ਉਹਨਾਂ ਨੂੰ ਮੈਂ ਦੋਵੇਂ ਹੱਥ ਜੋੜ ਕੇ ਫਤਿਹ ਬੁਲਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸ਼੍ਰੀ ਰਾਮ।
ਔਰ ਗੁਰਵਿੰਦਰ ਜੀ ਨਾਲ ਅਸੀਂ ਅੱਜ ਗੱਲ ਕਰਾਂਗੇ ਪੰਜਾਬ ਦੇ ਵਿੱਚ ਰੀਸੈਂਟਲੀ ਹੋਏ ਵਿਦਿਆਰਥੀ ਚੋਣਾਂ ਦੇ, student ਪੋਲਿਟਿਕਸ ਦੇ ਬਾਰੇ, ਕਿਉਂਕਿ ਅਕਸਰ ਅਸੀਂ ਦੇਖਿਆ ਕਿ ਜਦੋਂ ਪੋਲਿਟਿਕਸ ਦੀ ਗੱਲ ਆਉਂਦੀ ਹੈ ਤੇ ਸਿਰਫ ਲੋਕਾਂ ਨੂੰ ਰਾਜਨੀਤਿਕ ਪਾਰਟੀਆਂ ਆਉਂਦੀਆਂ ਨੇ, ਇਲੈਕਸ਼ਨ ਯਾਦ ਆਉਂਦੇ ਨੇ, ਕਦੀ ਐਮਪੀ ਦੇ, ਕਦੀ ਐਮਐਲਏ ਜਾਂ ਕਦੀ ਕੌਂਸਲਰ ਦੇ, ਬਲਾਕ ਸਮਿਤੀਆਂ ਦੇ ਆ ਜਾਂਦੇ ਨੇ ਜਾਂ ਪੰਚੀ ਸਰਪੰਚੀ ਦੇ। ਲੇਕਿਨ ਇੱਕ ਐਸਾ ਅਦਾਰਾ ਜਿਹੜਾ ਕਿ ਮੈਨੂੰ ਲੱਗਦਾ ਵੀ ਰਾਜਨੀਤੀ ਦੀ ਇੱਕ ਜੜ੍ਹ ਹੈ, ਪਨੀਰੀ ਹੁੰਦੀ ਹੈ, ਜਿੱਥੇ ਪੋਲੀਟੀਕਲ ਲੀਡਰ ਇੱਕ student ਦੇ ਤੌਰ ਤੇ ਨਿਕਲਦੇ ਨੇ ਔਰ ਨੀਂਹ ਰੱਖਦੇ ਨੇ ਆਪਣੇ ਰਾਜਨੀਤਿਕ ਕੈਰੀਅਰ ਦੀ।
ਸੋ
ਇੱਕ ਮਿੰਟ। ਤੋ ਗੁਰਵਿੰਦਰ ਜੀ, ਇੱਕ ਵਾਰੀ ਫੇਰ ਸਵਾਗਤ ਹੈ ਤੁਹਾਡਾ। ਤੋ ਅੱਜ ਜਾਣਨਾ ਚਾਹਾਂਗੇ, ਕਿਉਂਕਿ ਕਾਫੀ ਹੱਦ ਤੱਕ ਜਿਹੜੇ ਸਾਡੇ ਇਸ ਚੈਨਲ ਦੇ ਦਰਸ਼ਕ ਨੇ, ਉਹਨਾਂ ਨੂੰ ਸ਼ਾਇਦ ਜਿਹੜਾ ਵਿਦਿਆਰਥੀਆਂ ਦੇ ਜਿਹੜੇ ਇਲੈਕਸ਼ਨ ਹੁੰਦੇ ਨੇ, ਉਹਦੇ ਬਾਰੇ ਇੰਨੀ ਨੌਲੇਜ ਨਹੀਂ, ਤੇ ਮੈਂ ਚਾਹਾਂਗਾ ਕਿ ਅੱਜ ਜਨਤਾ ਨੂੰ ਤੁਸੀਂ ਉਹਦੇ ਬਾਰੇ ਪੂਰਾ ਚਾਨਣਾ ਪਾਓ।
ਸੋ ਬਹੁਤ ਬਹੁਤ ਧੰਨਵਾਦ ਕੀਮਤੀ ਜੀ। ਵਿਦਿਆਰਥੀ ਕੌਂਸਲ ਦੇ ਜਿਹੜੇ ਇਲੈਕਸ਼ਨ ਨੇ, ਬੇਸਿਕਲੀ ਉਹ ਕਰਵਾਉਣ ਦਾ ਇੱਕ ਕਾਰਨ ਇਹ ਹੁੰਦਾ ਹੈ ਕਿ ਜਿੰਨੇ ਵੀ ਸਟੂਡੈਂਟਸ ਜਿਹੜੇ ਉਹ ਵਿੱਦਿਆ ਹਾਸਲ ਕਰ ਰਹੇ ਨੇ, ਅਗਰ ਉਹਨਾਂ ਦੇ ਨਾਲ ਕੋਈ ਉਹਨਾਂ ਦੀ ਸੰਸਥਾ ਜਿੱਥੋਂ ਇਹ ਵਿੱਦਿਆ ਲੈ ਰਹੇ ਨੇ ਕੋਈ ਧੱਕਾ ਕਰਦੀ ਹੈ ਜਾਂ ਉਹਨਾਂ ਦੇ ਕੋਈ ਹੱਕ ਮਾਰੇ ਜਾਂਦੇ ਨੇ, ਉਹਨਾਂ ਦੇ ਖਿਲਾਫ ਉਹ ਆਵਾਜ਼ ਉਠਾ ਕੇ, ਉਹਨਾਂ ਦੇ ਖਿਲਾਫ ਐਕਟਿਵਿਜ਼ਮ ਖੜਾ ਕਰਕੇ ਉਹ ਆਪਣੇ ਹੱਕ ਲੈ ਸਕਣ। ਵਿਦਿਆਰਥੀ ਚੋਣਾਂ ਦਾ ਜਾਂ ਵਿਦਿਆਰਥੀ student ਪੋਲਿਟਿਕਸ ਦਾ ਮੇਨ ਮਕਸਦ ਜਿਹੜਾ ਹੈ ਉਹ ਇਹ ਸੀਗਾ। ਇਸ ਖਾਤਰ ਜਿਹੜੀ ਹੈ ਕੌਂਸਲ ਜਿਹੜੀ ਹੈ ਉਹ ਤਿਆਰ ਕੀਤੀ ਜਾਂਦੀ ਹੈ, ਉਹ ਸ਼ੁਰੂ ਕੀਤੀ ਗਈ ਸੀ।
ਉਹ ਸ਼ੁਰੂ ਕੀਤੀ ਗਈ ਸੀ। ਹਾਂ, ਲੇਕਿਨ ਅਸੀਂ ਪਿਛਲੇ ਸਮੇਂ ਦੇ ਵਿੱਚ ਇਹ ਵੀ ਦੇਖਿਆ ਵੀ ਸ਼ਾਇਦ ਇਹਨਾਂ ਚੀਜ਼ਾਂ ਨੂੰ ਪੋਲੀਟੀਕਲ ਪਾਰਟੀਆਂ ਜਾਂ ਮੌਕੇ ਦੀਆਂ ਸਰਕਾਰਾਂ ਦੁਆਰਾ ਕੁਝ ਦਬਾਇਆ ਵੀ ਜਾਂਦਾ ਰਿਹਾ। ਇਹ ਸੱਚ ਹੈ?
ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ, ਕਿਉਂਕਿ ਜਿਹੜਾ ਸਟੂਡੈਂਟ ਪੋਲਿਟਿਕਸ ਹੈ ਉਹਦੀਆਂ ਜੜ੍ਹਾਂ ਅੱਜ ਤੋਂ ਕੁਝ ਸਾਲ ਪਹਿਲਾਂ ਜਦੋਂ ਇਹ ਨਵੀਂ ਨਵੀਂ ਸ਼ੁਰੂ ਹੋਈ ਸੀ ਤਾਂ ਬਹੁਤ ਫੈਲ ਗਈਆਂ ਸੀ। ਅਗਰ ਤੁਸੀਂ ਇਤਿਹਾਸ ਦੀ ਗੱਲ ਵੀ ਕਰੀਏ ਤਾਂ ਭਗਤ ਸਿੰਘ ਹੋਰੀ ਜਿਹੜੇ ਸੀਗੇ ਜਾਂ ਉਹਨਾਂ ਦੇ ਜਿੰਨੇ ਸਾਥੀ ਸੀਗੇ, ਉਹ ਸਾਰੇ ਸਟੂਡੈਂਟ ਪੋਲਿਟਿਕਸ ਦੇ ਵਿੱਚੋਂ ਹੀ ਨਿਕਲੇ ਸੀਗੇ। ਪਰ ਜਿੱਦਾਂ ਉਸ ਟਾਈਮ ਦੀ ਅੰਗਰੇਜ਼ ਸਰਕਾਰ ਨੇ ਸਟੂਡੈਂਟ ਪੋਲਿਟਿਕਸ ਨੂੰ ਪੂਰੀ ਤਰ੍ਹਾਂ ਨਾਲ ਦਰੜਿਆ, ਉਹ ਸੇਮ ਪੈਟਰਨ ਕਿਤੇ ਨਾ ਕਿਤੇ ਜਿਹੜੀਆਂ ਆਜ਼ਾਦੀ ਤੋਂ ਬਾਅਦ ਵੀ ਸਰਕਾਰਾਂ ਆਈਆਂ ਨੇ, ਉਹਨਾਂ ਨੇ ਵੀ ਉਹ ਚੀਜ਼ ਜਾਰੀ ਰੱਖੀ ਔਰ ਇਹ ਇਸ ਗੱਲ ਨੂੰ ਜਿਹੜਾ ਯਕੀਨੀ ਬਣਾਇਆ ਕਿ ਕੋਈ ਸਟੂਡੈਂਟ ਪੋਲਿਟਿਕਸ ਦੇ ਵਿੱਚ ਜਿਹੜੇ ਬੰਦੇ ਆਉਂਦੇ ਨੇ ਉਹ ਕਿਸੇ ਤਰੀਕੇ ਨਾਲ ਵੀ ਅੱਗੇ ਨਾ ਆ ਜਾਣ, ਕਿਉਂਕਿ ਕਿਤੇ ਨਾ ਕਿਤੇ ਉਹਨਾਂ ਨੂੰ ਡਰ ਸੀਗਾ ਕਿ ਜੋ ਅਸੀਂ ਆਪਣਾ ਅੱਗੇ ਪਰਿਵਾਰਵਾਦ ਚਲਾਉਣਾ ਹੈ, ਜੇ ਸਟੂਡੈਂਟ ਪੋਲਿਟਿਕਸ ਦੇ ਵਿੱਚੋਂ ਬੱਚੇ ਨਿਕਲ ਕੇ ਅੱਗੇ ਰਾਜਨੀਤੀ ਦੇ ਵਿੱਚ ਆਣਗੇ ਤਾਂ ਕਿਤੇ ਨਾ ਕਿਤੇ ਉਹਨਾਂ ਦਾ ਪਰਿਵਾਰਵਾਦ ਜਿਹੜਾ ਹੈਗਾ ਵਾ ਉਹ ਕਿਤੇ ਨਾ ਕਿਤੇ ਖਤਰੇ 'ਚ ਪੈ ਜਾਏਗਾ।
ਤੋ ਜਿੱਦਾਂ ਤੁਸੀਂ ਜਵਾਬ ਦਿੱਤਾ, ਇਹਦੇ 'ਚ ਮੈਨੂੰ ਲੱਗਦਾ ਹੈ ਵੀ ਕਿਤੇ ਨਾ ਕਿਤੇ ਜਿਹੜੇ ਰਾਜਨੀਤਿਕ ਘਰਾਣੇ ਨੇ, ਉਹਨਾਂ ਨੇ ਸਟੂਡੈਂਟ ਪੋਲਿਟਿਕਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਤਾਂ ਜੋ ਉਹਨਾਂ ਦੇ ਆਪਣੇ ਪਰਿਵਾਰ ਜਿਹੜੇ ਨੇ, ਅੱਗੇ ਬੱਚੇ ਨੇ, ਉਹ ਰਾਜਨੀਤੀ ਦੇ ਵਿੱਚ ਅੱਗੇ ਆ ਸਕਣ। ਕੀ ਇਹ ਸੱਚ ਹੈ?
ਬਿਲਕੁਲ ਤੁਹਾਡੀ ਗੱਲ ਠੀਕ ਹੈ। ਮੈਂ ਇੱਥੇ ਐਗਜ਼ਾਮਪਲ ਕੋਟ ਕਰਾਂਗਾ, ਜਿੱਦਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹੋਰੀ ਸੀਗੇ ਜਾਂ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ ਹੋਰੀ ਸੀਗੇ ਜਾਂ ਪਿੱਛੇ ਵਿਧਾਇਕ ਰਹੇ ਦਲਵੀਰ ਸਿੰਘ ਗੋਲਡੀ ਹੋਰੀ ਸੀਗੇ, ਜਿਹੜੇ ਉਹ ਧੂਰੀ ਤੋਂ ਵਿਧਾਇਕ ਰਹੇ ਨੇ। ਇਹ ਸਾਰੇ ਹੀ ਜਿਹੜੇ ਲੋਕ ਨੇ, ਇਹ ਸਟੂਡੈਂਟ ਪੋਲਿਟਿਕਸ ਦੇ ਵਿੱਚੋਂ ਹੀ ਨਿਕਲੇ ਹੋਏ ਨੇ। ਪਰ ਹੁਣ ਗੱਲ ਉਹੀ ਆ ਰਹੀ ਹੈ ਜਿਹੜੀ ਤੁਸੀਂ ਕਹੀ ਹੈ ਕਿ ਇਹ ਖੁਦ ਵੀ ਇੰਨੇ ਜ਼ਿਆਦਾ ਇੰਟਰਸਟਿਡ ਨਜ਼ਰ ਨਹੀਂ ਆ ਰਹੇ ਕਿ ਵਿਦਿਆਰਥੀ ਚੋਣਾਂ ਜਿਹੜੀਆਂ ਹੈ ਉਹ ਸਰਕਾਰ ਯਕੀਨੀ ਬਣਾਵੇ, ਕਿਉਂਕਿ ਕਿਤੇ ਨਾ ਕਿਤੇ ਸ਼ਾਇਦ ਇਹਨਾਂ ਦੇ ਆਪਣੇ, ਜਿੱਦਾਂ ਹੁਣ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਨੇ, ਉਹਨਾਂ ਨੇ ਵੀ ਆਪਣੇ ਬੇਟੇ ਨੂੰ ਅੱਗੇ ਕੀਤਾ, ਉਹਨਾਂ ਨੇ ਪਿੱਛੇ ਇਲੈਕਸ਼ਨ ਵੀ ਲੜੇ ਸਨੌਰ ਤੋਂ। ਔਰ ਇੱਕ ਵਾਰੀ ਬਿਲਕੁਲ ਬਿਲਕੁਲ
ਹਿਊਮਨ ਨੇਚਰ ਹੈ, ਹਰ ਕੋਈ ਸੋਚਦਾ ਹੈ ਕਿ ਜੇ ਕੋਈ ਬੈਨੀਫਿਟ ਮਿਲਦਾ ਤੇ ਸਭ ਤੋਂ ਪਹਿਲੇ ਮੇਰੇ ਪਰਿਵਾਰ ਨੂੰ ਮਿਲੇ।
ਇਹ ਬਿਲਕੁਲ ਸਹੀ ਗੱਲ ਹੈ, ਪਰ ਕਿਤੇ ਨਾ ਕਿਤੇ ਉਹਨਾਂ ਸਾਰੇ ਕਾਰਨਾਂ ਕਰਕੇ ਜਿਹੜੀ ਸਟੂਡੈਂਟ ਪੋਲਿਟਿਕਸ ਹੈ ਉਹਦਾ ਪੱਧਰ ਦਿਨ ਬ ਦਿਨ ਗਿਰਦਾ ਗਿਆ ਔਰ ਉਹ student ਇਲੈਕਸ਼ਨ ਜਿਹੜੇ ਹੋਣੇ ਜਾਂ ਕੌਂਸਲ ਦੇ ਇਲੈਕਸ਼ਨ ਹੋਣੇ, ਉਹ ਇੱਕ ਤਰ੍ਹਾਂ ਦਾ ਕੋਈ ਗੁੰਮਨਾਮ ਫਾਈਲ ਬਣ ਕੇ ਕਿਸੇ ਕੋਨੇ ਦੇ ਵਿੱਚ ਦੱਬੀ ਰਹਿ ਗਈ।
ਔਰ ਇਸੇ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਰੀਸੈਂਟਲੀ ਜਿਹੜਾ ਉਹ ਕੱਲ੍ਹ ਹੀ ਰਿਜ਼ਲਟ ਆਇਆ ਤੇ ਮੈਨੂੰ ਲੱਗਦਾ ਵੀ ਕਿਤੇ ਪ੍ਰੈਸ ਦੇ ਵਿੱਚ ਇਹਦੀ ਕੋਈ ਛੁੱਟ-ਪੁੱਟ ਜਿਹੀ ਕਿਤੇ ਖਬਰ ਹੋਏਗੀ ਤੇ ਟੀਵੀ ਚੈਨਲਸ ਨੇ ਤੇ ਦਿਖਾਣਾ ਬੜੀ ਦੂਰ ਦੀ ਗੱਲ ਹੈ, ਅਖਬਾਰਾਂ ਦੇ ਵਿੱਚ ਇਹਦੀ ਖਬਰ ਵੀ ਨਹੀਂ ਲੱਗੀ।
ਬਿਲਕੁਲ ਸਰ,
ਤਾਂ ਮੈਨੂੰ ਲੱਗਦਾ ਵੀ ਜੇ ਸੋਸ਼ਲ ਮੀਡੀਆ ਨਾ ਹੁੰਦਾ ਤੇ ਸ਼ਾਇਦ ਲੋਕਾਂ ਨੂੰ ਪਤਾ ਨਹੀਂ ਸੀ ਲੱਗਣਾ ਵੀ ਕੌਣ ਇਹਦਾ ਪ੍ਰਧਾਨ ਬਣਿਆ ਤੇ ਕੌਣ ਚੇਅਰਮੈਨ।
ਤੁਸੀਂ ਬਿਲਕੁਲ ਠੀਕ ਕਿਹਾ। ਮੈਂ ਤੁਹਾਡਾ ਧੰਨਵਾਦ ਕਰਦਾ ਤੁਸੀਂ ਇਸ ਮੁੱਦੇ ਨੂੰ ਚੱਕਿਆ। ਕੱਲ ਜਿਹੜੀ ਵਿਦਿਆਰਥੀ ਚੋਣਾਂ ਹੋਈਆਂ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ, ਉਹਦਾ ਰਿਜ਼ਲਟ ਆਇਆ ਹੈ ਤੇ ਉਸ ਪੰਜਾਬ ਯੂਨੀਵਰਸਿਟੀ ਇਲੈਕਸ਼ਨ ਦਾ ਜਿਹੜਾ ਕੱਲ ਰਿਜ਼ਲਟ ਆਇਆ, ਉਹਦੇ ਵਿੱਚ ਪ੍ਰੈਜ਼ੀਡੈਂਟ ਬਣਿਆ, ਜੁਆਇੰਟ ਸੈਕਟਰੀ ਬਣਿਆ, ਵਾਈਸ ਪ੍ਰੈਜ਼ੀਡੈਂਟ ਬਣਿਆ ਔਰ ਜਨਰਲ ਸੈਕਟਰੀ ਬਣਿਆ। ਪਰ ਕਿਤੇ ਨਾ ਕਿਤੇ ਅਗਰ ਆਪਾਂ ਗੱਲ ਕਰਾਂਗੇ ਆਮ ਲੋਕਾਂ ਦੇ ਵਿੱਚ, ਉਹ ਕਿਸੇ ਨੂੰ ਪਤਾ ਹੀ ਨਹੀਂ ਹੈ ਕਿ ਕੀ ਹੋਇਆ ਉੱਥੇ ਨਹੀਂ। ਹਾਲਾਂਕਿ ਜਿਹੜੀ ਪੰਜਾਬ ਯੂਨੀਵਰਸਿਟੀ ਹੈ ਉਹ ਸਾਡੀ ਜਿਹੜੀ ਪੋਲਿਟਿਕਸ ਹੈ ਉਹਦੀ ਇੱਕ ਨਰਸਰੀ ਮੰਨੀ ਜਾਂਦੀ ਹੈ, ਕਿਉਂਕਿ ਬਹੁਤ ਸਾਰੇ ਲੀਡਰ ਉੱਥੋਂ ਨਿਕਲੇ ਨੇ।
ਨਰਸਰੀ ਨਿਕਲੇ ਨੇ,
ਪਰ ਕਿਉਂਕਿ ਸਰਕਾਰਾਂ ਦੇ ਆਪਣੇ ਜਾਂ ਕਿਸੇ ਲੀਡਰਾਂ ਦੇ ਆਪਣੇ ਜਿਹੜੇ ਹਿੱਤ ਨੇ, ਨਿੱਜੀ ਹਿੱਤ ਨੇ, ਉਹ ਹਾਵੀ ਹੋ ਚੁੱਕੇ ਨੇ, ਇਸ ਕਰਕੇ ਸਟੂਡੈਂਟ ਪੋਲਿਟਿਕਸ ਦੀ ਕਿਤੇ ਗੱਲ ਨਹੀਂ ਕੀਤੀ ਜਾਂਦੀ।
ਗੱਲ ਨਹੀਂ ਕੀਤੀ ਜਾਂਦੀ। ਉਹ ਗੁਰਵਿੰਦਰ ਜੀ, ਕਿਤੇ ਨਾ ਕਿਤੇ ਸਟੂਡੈਂਟ ਯੂਨੀਅਨਸ ਦੇ ਉੱਪਰ ਇਹ ਵੀ ਇਲਜ਼ਾਮ ਲੱਗਦਾ ਰਿਹਾ ਕਿ ਇਹ ਜਿਹੜੇ ਵੀ ਗਰੁੱਪ ਹੁੰਦੇ ਨੇ, ਜਥੇਬੰਦੀਆਂ ਹੁੰਦੀਆਂ ਨੇ, ਇਹ ਲੀਡਰ ਤਾਂ ਪੈਦਾ ਕਰਦੀਆਂ ਕਰਦੀਆਂ ਨੇ, ਨਾਲ ਨਾਲ ਗੈਂਗਸਟਰ ਵੀ ਪੈਦਾ ਕਰਦੀਆਂ ਨੇ। ਕੀ ਗੱਲ ਸੱਚ ਹੈ?
ਦੇਖੋ, ਮੈਂ ਤੁਹਾਡੀ ਇਸ ਗੱਲ ਦੇ ਨਾਲ ਕੰਪਲੀਟਲੀ ਐਗਰੀ ਨਹੀਂ ਕਰਦਾ, ਮੈਂ ਪੂਰੀ ਤਰ੍ਹਾਂ ਨਾਲ ਸਹਿਮਤ ਨਹੀਂ ਹਾਂ। ਉਹਦਾ ਕਾਰਨ ਇਹ ਹੈ ਕਿ ਜਦੋਂ ਗੱਲ ਚੱਲਦੀ ਹੈ ਐਕਟਿਵਿਜ਼ਮ ਦੀ, ਸਟੂਡੈਂਟ ਪੋਲਿਟਿਕਸ ਬਹੁਤ ਵਧੀਆ ਇੱਕ ਤਰੀਕਾ ਹੈ ਐਕਟਿਵਿਜ਼ਮ ਨੂੰ ਜਿੰਦਾ ਰੱਖਣ ਲਈ, ਕਿਉਂਕਿ ਸਟੂਡੈਂਟਸ ਆਪਣੇ ਹੱਕ ਦੀ ਗੱਲ ਕਰਦੇ ਨੇ। ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਗੈਂਗਸਟਰ ਵਗੈਰਾ, ਉਹ ਪਹਿਲੂ ਉਦੋਂ ਆਉਂਦਾ ਹੈ ਜਦੋਂ ਇਹਦੇ ਵਿੱਚ ਰਾਜ ਦੀ ਪੋਲਿਟਿਕਸ ਇਨਵੋਲਵ ਹੋ ਜਾਂਦੀ ਹੈ, ਪੋਲੀਟੀਕਲ ਪਾਰਟੀਆਂ ਇਨਵੋਲਵ ਹੋ ਜਾਂਦੀਆਂ, ਜਿਨ੍ਹਾਂ ਦਾ ਕੰਮ ਸਿਰਫ ਤੇ ਸਿਰਫ ਉਹਨਾਂ studentunion ਦੇ ਲੀਡਰਸ ਨੂੰ ਜਾਂ ਉਹ ਜਿਹੜੇ ਐਕਟੀਵਿਟੀਜ਼ ਕਰਦੇ ਪਏ ਨੇ ਜਿਹੜੇ ਉਹਨਾਂ ਲੀਡਰਾਂ ਕਾਰਕੁਨਾਂ ਨੂੰ ਜਿਹੜਾ ਹੈ ਉਹ ਆਪਣੇ ਨਿੱਜੀ ਹਿੱਤਾਂ ਦੇ ਲਈ ਵਰਤਣਾ ਹੁੰਦਾ ਹੈ। ਉਹ ਪਹਿਲੂ, ਗੈਂਗਸਟਰ ਵਾਲਾ ਪਹਿਲੂ ਉਦੋਂ ਆਉਂਦਾ। ਇਹ ਠੀਕ ਹੈ ਤੁਹਾਡੀ ਗੱਲ ਕਿ ਕਿਤੇ ਨਾ ਕਿਤੇ ਸਾਡੇ ਜਿਹੜੇ ਨੌਜਵਾਨ ਨੇ ਉਹ ਇਹਨਾਂ ਚੀਜ਼ਾਂ ਦੇ ਸ਼ਿਕਾਰ ਜ਼ਰੂਰ ਹੋਏ ਨੇ, ਲੇਕਿਨ ਸਟੂਡੈਂਟ ਪੋਲਿਟਿਕਸ ਦਾ ਜਿਹੜਾ ਅਸਲ ਮਕਸਦ ਹੈ ਉਹ ਵਿਦਿਆਰਥੀਆਂ ਦੇ ਹੱਕਾਂ ਨੂੰ ਬਚਾ ਕੇ ਰੱਖਣਾ ਔਰ ਜੇ ਕੋਈ ਜ਼ਬਰ ਜ਼ੁਲਮ ਦੇ ਨਾਲ ਸਰਕਾਰ ਉਸ ਨੂੰ ਖਤਮ ਕਰਨਾ ਚਾਹੁੰਦੀ ਆ ਤਾਂ ਉਸ ਦੇ ਖਿਲਾਫ ਆਵਾਜ਼ ਉਠਾਉਣਾ ਹੈ।
ਜਿੱਥੋਂ ਤੱਕ ਮੈਂ ਅਬਜ਼ਰਵ ਕਰ ਰਿਹਾ ਗੁਰਵਿੰਦਰ ਜੀ, ਇਹ ਸਟੂਡੈਂਟ ਪੋਲਿਟਿਕਸ ਜਿਹੜੀ ਹੈ, ਜਿੱਦਾਂ ਤੁਸੀਂ ਗੱਲ ਕੀਤੀ ਹੈ ਕਿ ਨਰਸਰੀ ਹੈ, ਇਹ ਪਨੀਰੀ ਲੱਗਦੀ ਹੈ ਤੇ ਉਸ ਤੋਂ ਬਾਅਦ ਹੀ ਫਸਲ ਹੁੰਦੀ, ਤੇ ਬਹੁਤ ਵਧੀਆ ਚੀਜ਼ ਹੈ। ਤੇ ਅੱਜ ਤੁਸੀਂ ਇਸ ਸਾਰੇ ਬਾਰੇ ਸਾਨੂੰ ਸਾਡੇ ਚੈਨਲ ਤੇ ਆ ਕੇ ਇਸ ਬਾਰੇ ਗੱਲ ਕਰਨਾ ਜਿਹੜਾ ਉਹ ਠੀਕ ਸਮਝਿਆ। ਤੇ ਮੈਨੂੰ ਲੱਗਦਾ ਵੀ ਕਾਫੀ ਹੱਦ ਤੱਕ ਜਿਹੜੇ ਦਰਸ਼ਕ ਸਾਡੇ ਨਾਲ ਜੁੜਦੇ ਨੇ ਹਮੇਸ਼ਾ, ਤੇ ਉਹਨਾਂ ਨੂੰ ਅੱਜ ਇਹ ਵੀ ਪਤਾ ਲੱਗ ਗਿਆ ਹੋਵੇਗਾ ਕਿ ਕੋਈ ਵੀ ਜਿਹੜਾ ਲੀਡਰ ਹੈ ਉਹ ਕਿਤੇ ਰਾਤੋਂ ਰਾਤ ਨਹੀਂ ਬਣਦਾ, ਕਿਤੇ ਨਾ ਕਿਤੇ ਉਹਦੀ ਬੈਕਗ੍ਰਾਉਂਡ ਹੁੰਦੀ ਹੈ, ਉਹਦੀ ਜਿਹੜੀ ਮਿਹਨਤ ਹੁੰਦੀ ਹੈ ਸਕੂਲ ਟਾਈਮ, ਕਾਲਜ ਟਾਈਮ ਦੇ ਵਿੱਚ ਕੀਤੀ, ਜਿੱਥੋਂ ਉਹ ਤਜਰਬੇ ਲੈਂਦਾ। ਕਿਉਂਕਿ ਜੇ ਅਸੀਂ ਰਾਜਨੀਤੀ ਦੀ ਗੱਲ ਕਰ ਰਹੀਏ ਤੇ ਰਾਜਨੀਤੀ ਰਾਜਨੀਤੀ ਸ਼ਾਸਤਰ ਪੜ੍ਹ ਕੇ ਨਹੀਂ ਆ ਸਕਦੀ ਜਦੋਂ ਤੱਕ ਅਸੀਂ ਪ੍ਰੈਕਟੀਕਲੀ ਰਾਜਨੀਤੀ ਦੇ ਵਿੱਚ ਨਹੀਂ ਆਉਂਦੇ।
ਬਿਲਕੁਲ ਜੀ, ਬਿਲਕੁਲ ਜੀ। ਦੇਖੋ, ਇਹਦੇ ਵਿੱਚ ਇੱਕ ਗੱਲ ਤੁਸੀਂ ਵਧੀਆ ਕੀਤੀ ਹੈ ਕਿ ਇਸ ਚੋਣਾਂ ਦੀ ਜਿਹੜੀ ਹੈ ਉਹ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ। ਦੇਖੋ ਕੀਮਤੀ ਜੀ, ਗੱਲ ਇੱਦਾਂ ਹੈ ਕਿ ਜਦੋਂ ਇੱਕ student ਹੁੰਦਾ ਵਾ ਸਰ, student ਅਗਰ ਆਪਣਾ ਭਲਾ ਬੁਰਾ ਨਹੀਂ ਸੋਚੇਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਸਨੇ ਕਿਸ ਪਾਰਟੀ ਨੂੰ ਵੋਟ ਕਰਨਾ ਹੈ, ਉਹ ਸਭ ਚੀਜ਼ਾਂ ਉਹ ਆਪਣੇ ਸਟੂਡੈਂਟ ਪੋਲਿਟਿਕਸ ਤੋਂ ਹੀ ਸਿੱਖਦਾ ਹੈ।
ਬਿਲਕੁਲ ਸਿੱਖਦਾ।
ਤੋਂ ਅਗਰ ਉਸ ਨੂੰ ਉਸ ਟਾਈਮ ਤੇ ਉਹਦਾ ਇੰਟੈਲੈਕਚੁਅਲ ਲੈਵਲ ਜਿਹੜਾ ਹੈ ਉਹ ਉਸ ਲੈਵਲ ਤੇ ਨਹੀਂ ਲੈ ਕੇ ਜਾਏਗਾ ਕਿ ਪਹਿਲਾਂ ਉਹ ਚੋਣਾਂ ਨੂੰ ਇੱਥੇ ਦੇਖੇਗਾ ਆਪਣੇ student ਪੱਧਰ ਤੇ ਕਿ ਮੇਰੇ ਲਈ ਕਿਹੜੀ ਚੀਜ਼ ਜ਼ਰੂਰੀ ਹੈ, ਅਗਰ ਉਹ ਉਹਦੇ ਲਈ ਹੱਕ ਆਪਣੇ ਮੰਗਣੇ ਸ਼ੁਰੂ ਕਰੇਗਾ, ਉਹ ਤਾਂ ਹੀ ਕੱਲ੍ਹ ਨੂੰ ਜਦੋਂ ਵੋਟ ਪਾਉਣ ਦਾ ਅਧਿਕਾਰ ਉਹਦੇ ਕੋਲ ਆ ਜਾਏਗਾ ਤਾਂ ਉਹ ਪੋਲੀਟੀਕਲ ਪਾਰਟੀਆਂ ਤੋਂ ਉਹ ਸਾਰੀਆਂ ਚੀਜ਼ਾਂ ਮੰਗ ਸਕਦਾ ਹੈ, ਕਿਉਂਕਿ ਉਸਨੇ ਉਹ ਸਭ ਚੀਜ਼ਾਂ ਆਪਣੇ ਵਿਦਿਆਰਥੀ ਜੀਵਨ ਦੇ ਵਿੱਚ ਸਿੱਖੀਆਂ ਹੋਈਆਂ ਨੇ, ਕਰਕੇ ਦੇਖੀਆਂ ਹੋਈਆਂ।
ਮੰਗ ਕਰਕੇ ਦੇਖਿਆ ਹੀ।
ਬਿਲਕੁਲ ਜੀ।
ਔਰ ਗੁਰਵਿੰਦਰ ਜੀ, ਅਸੀਂ ਗੱਲ ਕਰੀਏ ਵੀ ਮੈਂ ਇਹ ਵੀ ਪੜ੍ਹਿਆ ਕਿ ਪਿਛਲੇ ਕਾਫੀ ਸਮੇਂ ਤੋਂ ਇਹ ਜਿਹੜੀਆਂ ਚੋਣਾਂ ਹੈ ਇਹ ਕਾਫੀ ਕਾਲਜਾਂ ਦੇ ਵਿੱਚ ਬੰਦ ਵੀ ਰਹੀਆਂ, ਉਹਦੇ ਪਿੱਛੇ ਕਾਰਨ?
ਦੇਖੋ ਜੀ, ਇਹਦੇ ਪਿੱਛੇ ਜਿਹੜੇ ਕਾਰਨ ਨੇ ਉਹ ਹਮੇਸ਼ਾ ਤੋਂ ਪੋਲੀਟੀਕਲ ਰਹੇ ਨੇ, ਕਿਉਂਕਿ ਸ਼ਾਇਦ ਪੋਲੀਟੀਕਲ ਲੀਡਰ ਚਾਹੁੰਦੇ ਨਹੀਂ ਹੈਗੇ ਕਿ ਕੋਈ ਨਵਾਂ ਲੀਡਰ ਜਿਹੜਾ ਹੈ ਉਹ ਪਨੀਰੀ ਦੇ ਵਿੱਚੋਂ ਫੁੱਟੇ, ਤਾਂ ਕਿ ਜਿਹੜੇ ਮੈਂ ਜਿੱਦਾਂ ਪਹਿਲਾਂ ਜ਼ਿਕਰ ਕੀਤਾ ਵੀ ਪਰਿਵਾਰਵਾਦ ਨੂੰ ਕਿਸੇ ਤਰ੍ਹਾਂ ਦਾ ਕੋਈ ਖਤਰਾ ਨਾ ਹੋਵੇ। ਤੇ ਦੂਸਰਾ ਇੱਕ ਇਹਦਾ ਇਹ ਵੀ ਕਾਰਨ ਹੈ ਕਿ ਜਦੋਂ 70 ਦਾ, 80 ਦਾ ਜਾਂ 90 ਦਾ ਦਹਾਕਾ ਸੀ, ਜਦੋਂ ਪੰਜਾਬ ਨੇ ਕਾਲਾ ਦੌਰ ਦੇਖਿਆ, ਤਾਂ ਕਿਤੇ ਨਾ ਕਿਤੇ ਇਹ ਵੀ ਮੰਨਿਆ ਜਾਂਦਾ ਸੀ ਕਿ ਸ਼ਾਇਦ ਜਿਹੜੀ ਸਟੂਡੈਂਟ ਪੋਲਿਟਿਕਸ ਹੈ ਉਹ ਕਿਸੇ ਗਲਤ ਰਾਹ ਤੇ ਪੈ ਗਈ ਹੈ। ਤੋਂ ਸਾਰੀਆਂ ਚੀਜ਼ਾਂ ਨੂੰ ਉਹਨਾਂ ਨੂੰ ਦੇਖਦੇ ਹੋਏ ਉਸ ਟਾਈਮ ਤੋਂ ਸ਼ਾਇਦ ਸਰਕਾਰਾਂ ਨੇ ਜਿਹੜੇ ਆ studentunion ਦੇ ਇਲੈਕਸ਼ਨ ਹੋਣੇ ਜਿਹੜੇ ਆ ਇਹ ਬੰਦ ਕਰਵਾ ਦਿੱਤੇ ਸੀਗੇ, ਪਰ ਉਹ ਕੰਟੀਨਿਊ ਚੱਲ ਰਿਹਾ। ਹਾਲਾਂਕਿ ਹਰ ਪਾਰਟੀ ਦੀ ਪੋਲੀਟੀਕਲ ਵਿੰਗ ਹੈਗੀ ਹੈ, ਪਰ ਫਿਰ ਵੀ ਜਿਸ ਹਿਸਾਬ ਦੇ ਨਾਲ ਜਿਹੜੇ ਆ ਉਹ ਕਾਲਜਾਂ ਦੇ ਵਿੱਚ studentunion ਦੇ ਇਲੈਕਸ਼ਨ ਹੋਣੇ ਚਾਹੀਦੇ, ਉਹ ਮੈਨੂੰ ਲੱਗਦਾ ਕਿ ਸ਼ਾਇਦ ਨਹੀਂ ਹੋ ਰਹੇ।
ਤੁਸੀਂ ਪਾਰਟੀ ਵਿੰਗ ਦੀ ਗੱਲ ਕੀਤੀ ਹੈ, ਥੋੜ੍ਹਾ ਜਿਹਾ ਚਾਨਣਾ ਪਾਓ, ਕਿਹੜੀ ਪਾਰਟੀ ਦਾ ਕਿਹੜਾ ਵਿੰਗ ਹੈ?
ਦੇਖੋ ਜੀ, ਅਗਰ ਆਪਾਂ ਗੱਲ ਕਰੀਏ ਜਿਹੜੀ RSS ਦੀ ਸਮਰਥਿਤ ਹੈਗੀ ਹੈ, ਜਿਨ੍ਹਾਂ ਨੂੰ RSS ਦਾ ਸਮਰਥਨ ਰਹਿੰਦਾ ਹੈ student ਪਾਰਟੀ, ਉਹ ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਹੈ, ABVP ਕਹਿ ਦਿੰਦੇ ਆ। ਔਰ ਅਕਾਲੀ ਦਲ ਦੇ ਨਾਲ ਜਿਹੜੀ ਜੁੜੀ student ਜਥੇਬੰਦੀ ਹੈ ਉਸ ਨੂੰ SOI ਜਾਂ ਸੋਈ ਦੇ ਨਾਮ ਤੋਂ, ਸਟੂਡੈਂਟ ਆਰਗੇਨਾਈਜੇਸ਼ਨ ਆਫ ਇੰਡੀਆ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਕਾਂਗਰਸ ਪਾਰਟੀ ਦੀ ਜਿਹੜੀ ਵਿਦਿਆਰਥੀ ਜਥੇਬੰਦੀ ਹੈ ਉਹਦਾ ਨਾਮ NSUI ਹੈ, National Student Union of India. ਔਰ ਇਸੇ ਤਰ੍ਹਾਂ ਹੀ ਜਿਹੜੀ ਆਮ ਆਦਮੀ ਪਾਰਟੀ ਹੈ ਉਹਦੀ ASAP ਦੇ ਨਾਮ ਤੋਂ ਜਿਹੜੀ ਹੈ ਉਹ student ਜਥੇਬੰਦੀ ਹੈ, student ਵਿੰਗ ਹੈ ਉਹਨਾਂ ਦਾ। ਹੋਰ ਵੀ ਜਿੱਦਾਂ ਕੁਝ ਪੋਲੀਟੀਕਲ ਪਾਰਟੀਆਂ ਹੈਗੀਆਂ, ਉਹਨਾਂ ਦੇ ਵੀ ਆਪਣੇ ਆਪਣੇ ਜਿਹੜੇ ਆ student ਵਿੰਗਸ ਉਹ ਬਣਾਏ ਹੋਏ।
ਯਾਨੀ ਕਿ ਜੇ ਅਸੀਂ ਦੇਖੀਏ ਤੇ student ਪੋਲਿਟਿਕਸ ਵੀ ਜਿਹੜੀ ਹੈ ਇਹਨੂੰ ਕਿਤੇ ਨਾ ਕਿਤੇ ਪੋਲੀਟੀਕਲ ਪਾਰਟੀਆਂ ਜਿਹੜੀਆਂ ਡੋਮੀਨੇਟ ਕਰਦੀਆਂ।
ਬਿਲਕੁਲ ਠੀਕ ਹੈ ਜੀ ਤੁਹਾਡੀ ਗੱਲ, ਇਹ ਪੋਲੀਟੀਕਲ ਪਾਰਟੀਆਂ ਹੀ ਇਹਨਾਂ ਨੂੰ ਡੋਮੀਨੇਟ ਕਰਦੀਆਂ, ਔਰ ਮੈਂ ਅਗਰ ਛੋਟੀ ਜਿਹੀ ਗੱਲ ਕਹਾਂ ਤਾਂ ਇਹਨਾਂ ਨੂੰ ਇੱਕ ਤਰ੍ਹਾਂ ਦੇ ਆਪਣੇ ਇਸ਼ਾਰਿਆਂ ਤੇ ਨਚਾ ਰਹੇ ਨੇ ਉਹ।
ਬਿਲਕੁਲ ਕਹਿ ਸਕਦੇ ਸੀ।
ਜੇ ਅਸੀਂ ਗੁਰਵਿੰਦਰ ਜੀ ਹੁਣ ਰੀਸੈਂਟਲੀ ਜਿਹੜੇ ਚੁਣਾਵ ਦੇ ਨਤੀਜੇ ਆਏ ਨੇ ਉਹਦੇ ਬਾਰੇ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਕਿਹੜੀ ਪਾਰਟੀ ਦੀ ਜਿੱਤ ਹੋਈ ਹੈ ਤੇ ਕੌਣ ਹੈ ਇਹਦਾ ਜਿਹੜਾ ਪ੍ਰੈਜ਼ੀਡੈਂਟ ਬਣਿਆ?
ਠੀਕ, ਕੱਲ ਹੀ ਜਿਹੜਾ ਹੈ ਉਹ ਤਕਰੀਬਨ ਸ਼ਾਮ ਦੇ ਸਮੇਂ ਜਿਹੜਾ ਹੈ ਉਹ ਪੰਜਾਬ ਯੂਨੀਵਰਸਿਟੀ ਜਿਹੜੀ student ਕੌਂਸਲ ਦੀਆਂ ਜਿਹੜੀਆਂ ਚੋਣਾਂ ਹੋਈਆਂ ਨੇ, ਉਹਦੇ ਨਤੀਜੇ ਆਏ ਨੇ। ਉਹਦੇ ਵਿੱਚ ਅਖਿਲ ਭਾਰਤੀ ਵਿਦਿਆਰਥੀ ਪਰਿਸ਼ਦ ਦੇ ਗੌਰਵਵੀਰ ਸਿੰਘ ਸੋਹਲ ਜਿਹੜੇ ਨੇ ਉਹ ਪ੍ਰੈਜ਼ੀਡੈਂਟ ਚੁਣੇ ਗਏ ਨੇ।
ਸੋਲ,
ਹਾਲਾਂਕਿ ਉਹਨਾਂ ਦਾ ਜਿਹੜਾ ਗਠਬੰਧਨ ਸੀ ਇਨਸੋ ਔਰ HSRA ਦੇ ਨਾਲ ਵੀ ਸੀਗਾ। ਉੱਥੋਂ ਤਿੰਨਾਂ ਪਾਰਟੀਆਂ ਨੇ ਜਿਹੜਾ ਰਲ ਕੇ ਹੈ ਉਹ ਗੌਰਵ ਵੀਰ ਨੂੰ ਆਪਣਾ ਕੈਂਡੀਡੇਟ ਚੁਣਿਆ ਸੀ ਤੇ ਉਹਨਾਂ ਨੇ ਜਿਹੜਾ ਹੈ ਵਿਦਿਆਰਥੀ ਪਰਿਸ਼ਦ ਦੇ ਵਿੱਚ ਜਿਹੜੀ ਹੈ student ਵਿੰਗ ਦੇ ਵਿੱਚ student ਚੋਣਾਂ ਦੇ ਵਿੱਚ ਜਿਹੜੀ ਹੈ ਪ੍ਰਧਾਨ ਦੇ ਪਦ ਦੀ ਜਿਹੜੀ ਚੋਣ ਹੈ ਉਹ ਚੰਗੇ ਮਾਰਜਨ ਦੇ ਨਾਲ ਜਿੱਤੀ ਹੈ।
ਚੰਗੇ ਮਾਰਨ
ਤੋਂ ਉਸ ਤੋਂ ਇਲਾਵਾ ਜਿਹੜੇ ਵਾਈਸ ਪ੍ਰੈਜ਼ੀਡੈਂਟ, ਉਪ ਪ੍ਰਧਾਨ ਬਣੇ ਨੇ, ਉਹ ਇੱਕ ਨਵੀਂ ਜਥੇਬੰਦੀ ਹੈ ਜਿਸ ਦਾ ਨਾਮ ਹੈ ਸੱਤ। ਉਹ ਸੱਤ ਜਥੇਬੰਦੀ ਜਿਹੜੀ ਹੈਗੀ ਹੈ ਸੱਤ, ਉਹ ਆਪਣਾ ਭਾਈ ਜਸਵੰਤ ਸਿੰਘ ਖਾਲੜਾ, ਜਿਹੜੇ ਕਿ ਹਿਊਮਨ ਰਾਈਟਸ ਦੇ ਜਿਹੜੇ ਐਕਟਿਵਿਸਟ ਸੀਗੇ, ਕਾਰਕੁਨ ਸੀਗੇ, ਉਹਨਾਂ ਦੀ ਸੋਚ ਤੇ ਪਹਿਰਾ ਦਿੰਦੀ ਹੈ।
7। ਜੀ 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 ਓਕੇ,
ਔਰ ਉਹਨਾਂ ਦੇ ਵਿੱਚ ਜਿਹੜੇ ਉਹਨਾਂ ਦੇ ਕੈਂਡੀਡੇਟ ਸੀਗੇ ਸਰਦਾਰ ਅਸ਼ਮੀਤ ਸਿੰਘ ਮਾਨ ਜਿਹੜੇ ਨੇ, ਉਹ ਵਾਈਸ ਪ੍ਰੈਜ਼ੀਡੈਂਟ, ਉਪ ਪ੍ਰਧਾਨ ਦੀ ਚੋਣ ਜਿਹੜੀ ਹੈ ਉਹ ਚੰਗੇ ਮਾਰਜਨ ਦੇ ਨਾਲ ਜਿਹੜੇ ਹੈ ਉਹ ਜਿੱਤੇ ਨੇ।
ਜਿੱਤੇ।
ਉਸ ਤੋਂ ਇਲਾਵਾ ਜਿਹੜੇ ਇੱਕ ਪੋਲੀਟੀਕਲ ਪਾਰਟੀ ਜਿਹੜੀ ਇਹਨਾਂ ਦੇ ਜਿਹੜੀ ਚੰਡੀਗੜ੍ਹ ਯੂਨੀਵਰਸਿਟੀ, ਉਹਦੀ ਆਪਣੀ ਇੱਕ ਪੋਲੀਟੀਕਲ ਪਾਰਟੀ ਜਿਹੜੀ ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਹੈ, ਉਹ ਸੋਪੂ ਦੇ ਨਾਮ ਤੋਂ ਹੈ। ਸੋਪੂ ਪਾਰਟੀ ਤੋਂ ਅਭਿਸ਼ੇਕ ਡਾਗਰ ਜੀ ਜਿਹੜੇ ਨੇ ਉਹ ਜਨਰਲ ਸਕੱਤਰ ਦੀ ਜਿਹੜੀ ਚੋਣ ਹੈ ਉਹ ਵੀ ਅੱਛੇ ਮਾਰਜਨ ਤੋਂ ਜਿੱਤੇ ਨੇ। ਔਰ ਆਖਿਰ ਤੇ ਇੱਕ ਜਿਹੜਾ ਸਭ ਤੋਂ ਸ਼ੌਕਿੰਗ ਜਿਹੜਾ ਰਿਜ਼ਲਟ ਸੀਗਾ, ਜਿਹੜਾ ਲੋਕਾਂ ਨੂੰ ਲੱਗਿਆ, ਉਹ ਇਹ ਸੀਗਾ ਕਿ ਜੁਆਇੰਟ ਸੈਕਟਰੀ ਦੀ ਪੋਸਟ ਦੇ ਉੱਤੇ ਜਿਹੜੇ ਲੜ ਰਹੇ ਸੀ ਮਿਸਟਰ ਮੋਹਿਤ ਮਦੇਰਨਾ, ਉਹ ਆਜ਼ਾਦ ਲੜ ਰਹੇ ਸੀਗੇ ਔਰ ਆਜ਼ਾਦ ਲੜਨ ਤੇ ਹੀ ਸਰ ਉਹਨਾਂ ਨੇ ਜਿਹੜੀ ਹੈ ਇਸ ਚੋਣ ਨੂੰ ਜਿੱਤਿਆ ਹੈ। ਆਜ਼ਾਦ ਲੜ ਕੇ ਹੀ ਉਹਨਾਂ ਨੇ ਜਿਹੜਾ ਇਸ ਚੋਣ ਨੂੰ ਜਿੱਤਿਆ ਹੈ। ਤਾਂ ਕੁੱਲ ਮਿਲਾ ਕੇ ਇਦਾਂ ਹੁੰਦਾ ਰਿਹਾ ਕਿ ਜਿਹੜੀਆਂ ਚਾਰੇ ਪੋਸਟਾਂ ਨੇ ਜਿਹੜੀਆਂ ਨੇ, ਉਹਨਾਂ ਤੇ ਅਲੱਗ-ਅਲੱਗ ਪਾਰਟੀ ਦੇ ਅਲੱਗ-ਅਲੱਗ ਨੁਮਾਇੰਦਿਆਂ ਨੇ ਜਿੱਤ ਹਾਸਲ ਕੀਤੀ।
ਤਾਂ ਦੋਸਤੋ, ਬਹੁਤ ਹੀ ਵਧੀਆ ਤਰੀਕੇ ਨਾਲ ਅੱਜ ਗੁਰਵਿੰਦਰ ਜੀ ਨੇ ਦੱਸਿਆ ਕਿ ਵਿਦਿਆਰਥੀ ਕੌਂਸਲ ਕੀ ਹੈ, ਇਹ ਜ਼ਰੂਰੀ ਕਿਉਂ ਹੈ, ਕਿਉਂ ਇਹ ਬੰਦ ਰਹੀ, ਕੀ ਇਹਦਾ ਰਾਜਨੀਤਿਕ ਪਾਰਟੀਆਂ ਦਾ ਇਹਦੇ ਉੱਤੇ ਕੀ ਪ੍ਰਭਾਵ ਸੀ ਤੇ ਕੌਣ-ਕੌਣ ਹੁਣ ਜਿਹੜਾ ਇਹਦਾ ਅਹੁਦੇਦਾਰ ਚੁਣਿਆ ਗਿਆ। ਤੋ ਮੈਨੂੰ ਲੱਗਦਾ ਵੀ ਬਹੁਤ ਅੱਛੀ ਚੀਜ਼ ਹੈ, ਕਿਉਂਕਿ ਦੇਖੋ ਰਾਜਨੀਤੀ ਦੇ ਵਿੱਚ ਇਨਵੋਲਵ ਹੋਣਾ ਹਰ ਇੱਕ ਇਨਸਾਨ ਦਾ ਅੱਜ ਦੇ ਸਮੇਂ ਤੇ ਜ਼ਰੂਰੀ ਹੈ, ਨਹੀਂ ਤੇ ਕੋਈ ਵੀ ਪਾਰਟੀ ਹੋਏ ਉਹ ਤੁਹਾਡਾ ਘਾਣ ਕਰਦੀ ਹੈ। ਤੇ ਇਸ ਕਰਕੇ ਜੇ ਅਸੀਂ ਜਿਹੜੀ student ਲਾਈਫ ਹੈ ਉਹਦੇ ਵਿੱਚ ਜੇ ਅਸੀਂ ਕਿਸੇ ਤਰ੍ਹਾਂ ਰਾਜਨੀਤਿਕ ਤੌਰ ਤੇ ਅਸੀਂ ਐਕਟਿਵ ਹੋ ਜਾਂਦੇ ਹਾਂ ਤੇ ਆਉਣ ਵਾਲਾ ਸਮਾਂ ਜਿਹੜਾ ਉਹ ਸਾਡਾ ਜਿਹੜਾ ਉਹ ਸਾਡੀ ਜਿਹੜੀ ਮੈਂਟੈਲਿਟੀ ਹੈ, ਸਾਡਾ ਜਿਹੜਾ ਵਿਜ਼ਨ ਹੈ, ਉਹ ਕਾਫੀ ਜਿਹੜਾ ਉਹ ਬਰੋਡ ਹੋ ਜਾਂਦਾ ਤੇ ਸਾਨੂੰ ਕਾਫੀ ਕੁਝ ਜਿਹੜਾ ਉਹ ਸਿੱਖਣ ਨੂੰ ਮਿਲਦਾ।
ਮੈਂ ਇੱਕ ਗੱਲ ਹੋਰ ਤੁਹਾਨੂੰ ਕਹਿਣਾ ਚਾਹਾਂਗਾ, ਜਿੱਦਾਂ ਕਿ ਪੰਜਾਬ ਯੂਨੀਵਰਸਿਟੀ ਪੰਜਾਬ ਔਰ ਹਰਿਆਣਾ ਦੇ ਮਤਲਬ ਸੈਂਟਰ ਜਿਹੜਾ ਹੈਗਾ, ਜੋ ਰਾਜਧਾਨੀ ਹੈ, ਚੰਡੀਗੜ੍ਹ 'ਚ ਆਉਂਦੀ ਹੈ, ਪਰ ਕਿਤੇ ਨਾ ਕਿਤੇ ਪੰਜਾਬ ਦੀ ਹਮੇਸ਼ਾ ਉੱਥੇ ਡੋਮੀਨੈਂਸ ਜ਼ਿਆਦਾ ਰਹੀ ਹੈ। ਲੇਕਿਨ ਇੱਕ ਗੱਲ ਬੜੀ ਹੈਰਾਨੀ ਦੀ ਹੈ ਕਿ ਸਾਡੀ ਪੰਜਾਬ ਦੀ ਜਿਹੜੀ ਰੂਲਿੰਗ ਪਾਰਟੀ ਹੈ ਆਮ ਆਦਮੀ ਪਾਰਟੀ ਔਰ ਜਿਹੜੀ ਓਪੋਜੀਸ਼ਨ ਪਾਰਟੀ ਹੈ ਕਾਂਗਰਸ, ਦੋਨਾਂ ਪਾਰਟੀਆਂ ਦੇ student ਵਿੰਗ ਦਾ ਇੱਕ ਵੀ ਕੈਂਡੀਡੇਟ ਜਿਹੜਾ ਹੈ ਉਹ ਕੌਂਸਲ ਦੇ ਇਲੈਕਸ਼ਨ ਨਹੀਂ ਜਿੱਤ ਸਕਿਆ, ਕਿਸੇ ਵੀ ਪੋਸਟ ਦੇ ਉੱਤੇ ਨਹੀਂ ਜਿੱਤ ਸਕਿਆ। ਸੋ ਕਿਤੇ ਨਾ ਕਿਤੇ ਇਹ ਚੀਜ਼ ਦਰਸਾਉਂਦੀ ਹੈ ਕਿ ਜਿਹੜਾ student ਹੈ, ਉਹ ਕੋਈ ਨਾ ਕੋਈ ਨਵਾਂ ਆਪਸ਼ਨ ਹਮੇਸ਼ਾ ਲੱਭਦਾ ਰਹਿੰਦਾ ਆਪਣੇ ਵਾਸਤੇ। ਇਹ ਉਹਨਾਂ ਦੀ ਜਿਹੜੀ ਉਚਾਰੂ ਸੋਚ ਹੈਗੀ ਹੈ ਜਿਹੜੀ, ਉਹਦਾ ਨਤੀਜਾ ਹੈ ਕਿ ਉਹ ਦੇਖਦੇ ਨੇ ਕਿ ਦੋਨਾਂ ਪਾਰਟੀਆਂ ਨੇ ਕੀ ਕੰਮ ਕੀਤਾ ਔਰ ਦੋਨਾਂ ਦੇ ਕੋਲ ਸਾਡੇ ਆਉਣ ਵਾਲੇ ਭਵਿੱਖ ਵਾਸਤੇ ਕੀ ਪਾਲਿਸੀਜ਼ ਹੈਗੀਆਂ। ਉਹ ਉਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਹੀ ਉਹ ਵੋਟ ਕਰਦੇ ਨੇ।
ਦੇਖੋ, ਇੱਥੇ ਸਾਨੂੰ ਪਤਾ ਲੱਗਦਾ ਕਿ ਜਿਹੜਾ ਪੜ੍ਹਿਆ ਲਿਖਿਆ ਵਰਗ ਹੈ, ਉਹ ਹਮੇਸ਼ਾ ਜਿਹੜਾ ਉਹ ਚੋਣ ਕਰਕੇ ਹੀ ਆਪਣਾ ਕੈਂਡੀਡੇਟ ਚੁਣਦਾ। ਤੇ ਜਿੰਨੀ ਦੇਰ ਅਨਪੜ੍ਹਤਾ ਸਾਡੇ ਦੇਸ਼ ਦੇ ਵਿੱਚ, ਸਾਡੇ ਇਲਾਕੇ ਦੇ ਵਿੱਚ ਰਹੇਗੀ, ਤੇ ਫਿਰ ਅਨਪੜ੍ਹ ਲੀਡਰ ਜਿਹੜੇ ਨੇ ਉਹ ਅੱਗੇ ਆਉਂਦੇ ਰਹਿਣਗੇ। ਤੋ ਇਹ ਬੜਾ ਵਧੀਆ ਮੈਸੇਜ ਹੈ ਤੁਹਾਡਾ ਕਿ ਸਟੂਡੈਂਟ ਯੂਨਿਅਨ ਜਿਹੜੀ ਹੈ ਉਹ ਪੜ੍ਹੇ ਲਿਖੇ ਕੈਂਡੀਡੇਟ ਦਿੰਦੀ ਹੈ, ਤੇ student ਜਿਹੜੇ ਨੇ ਅੱਜ ਜੇ ਉਹ ਇੰਨੀਆਂ ਡੋਮੀਨੇਟ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੇ ਵਿੱਚੋਂ ਇੱਕ ਆਜ਼ਾਦ ਉਮੀਦਵਾਰ ਨੂੰ ਜਿਤਾ ਰਹੀਆਂ ਨੇ, ਇਹਦਾ ਮਤਲਬ ਕਿ ਲੋਕ ਜਿਹੜੇ ਨੇ ਉਹ ਸਮਝਦਾਰ, ਕੈਪੇਬਲ ਇਨਸਾਨ ਦੀ ਚੋਣ ਕਰਨ ਦੀ ਜਿਹੜੀ ਹੈ ਉਹ ਸ਼ਕਤੀ ਰੱਖਦੇ ਨੇ।
ਸਮਝਦਾਰ। ਬਿਲਕੁਲ ਜੀ।
ਬਹੁਤ ਵਧੀਆ ਗੱਲ ਹੈ ਜੀ। ਅੱਜ ਗੁਰਵਿੰਦਰ ਜੀ ਨੇ ਬਹੁਤ ਗੱਲਾਂ ਤੇ ਚਾਨਣਾ ਪਾਇਆ ਜਿਹੜੀਆਂ ਆਮ ਜਨਤਾ ਨੂੰ ਸ਼ਾਇਦ ਨਹੀਂ ਪਤਾ ਹੁੰਦੀਆਂ।
ਬਿਲਕੁਲ ਜੀ।
ਅਸੀਂ ਹਮੇਸ਼ਾ ਹੀ ਸੋਚਦੇ ਹਾਂ ਵੀ ਸ਼ਾਇਦ ਜਿਹੜੇ ਨੇ ਨਗਰ ਕੌਂਸਲ ਜਾਂ ਸਰਪੰਚੀ ਤੋਂ ਹੀ ਜਿਹੜੀ ਰਾਜਨੀਤੀ ਸ਼ੁਰੂ ਹੁੰਦੀ, ਲੇਕਿਨ ਰਾਜਨੀਤੀ ਦੀ ਜਿਹੜੀ ਸਹੀ ਪਨੀਰੀ ਲੱਗਦੀ ਹੈ ਉਹ ਕਾਲਜਾਂ 'ਚ ਲੱਗਦੀ ਹੈ, ਯੂਨੀਅਨਾਂ ਦੇ ਵਿੱਚ ਲੱਗਦੀ ਹੈ। ਤੇ ਉਹਦੇ ਬਾਰੇ ਗੁਰਵਿੰਦਰ ਜੀ ਅੱਜ ਤੁਸੀਂ ਸਾਨੂੰ ਤੇ ਸਾਡੇ ਸਰੋਤਿਆਂ ਨੂੰ ਦੱਸਿਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਮਾਂ ਦਿੱਤਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ ਕੀਮਤੀ ਜੀ, ਤੁਸੀਂ ਮੈਨੂੰ ਆਪਣੇ ਇਸ ਪਲੇਟਫਾਰਮ ਤੇ ਬੋਲਣ ਦਾ ਮੌਕਾ ਦਿੱਤਾ ਔਰ ਮੈਂ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਕਿ ਮੈਂ ਜਿੰਨੀ ਕੁ ਮੈਨੂੰ ਨੌਲੇਜ ਸੀਗੀ ਉਹ ਸਾਰੀ ਮੈਂ ਆਪ ਜੀਆਂ ਦੇ ਨਾਲ ਔਰ ਆਪ ਜੀ ਦੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਸਕਾਂ। ਫਿਰ ਵੀ ਅਗਰ ਮੇਰੇ ਕੋਲ ਵਿਚਾਰ ਰੱਖਦੇ ਹੋਏ ਕੋਈ ਗਲਤੀ ਹੋਈ ਹੋਵੇ ਤਾਂ ਮੈਂ ਉਹਦੇ ਲਈ ਹੱਥ ਜੋੜ ਕੇ ਆਪ ਜੀ ਤੋਂ ਮਾਫੀ ਮੰਗਦਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।